ਪੰਜਾਬ ਨਾਲ ਜੁੜੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਬੈਂਸ ਤੇ ਬੈਂਸ ਤੇ ਖਹਿਰਾ ਨੂੰ vidhan sabha ਦੇ ਅੰਦਰ ਨਹੀਂ ਵੜਨ ਦੇਣਾ। ਕਿਉਂ ਨਹੀਂ ਅੰਦਰ ਵੜਨ ਦੇਣਾ? ਕਿਉਂਕਿ ਅਸੀਂ ਇਹਨਾਂ ਦੋਨਾਂ ਅਸੀਂ ਅਸੀਂ ਦੋਵੇਂ ਉਹਨਾਂ ਦੇ ਵੱਡੇ ਜਿਹੜੇ ਮਾਫੀਆ ਆਪਰੇਸ਼ਨਸ ਨੇ ਕਾਂਗਰਸ ਦੇ, ਉਹਨਾਂ ਦਾ ਪਰਦਾਫਾਸ਼ ਕਰ ਰਹੇ ਹਾਂ। ਤੁਸੀਂ ਸਾਰਿਆਂ ਨੇ ਦੇਖ ਲਿਆ ਕਿ ਰਾਣਾ ਗੁਰਜੀਤ ਸਿੰਘ, ਉਹਦਾ ਇੱਕ ਨੇਪਾਲ ਦਾ ਖਾਨਸਾਮਾ ਅਮਿਤ ਬਹਾਦਰ ਛੱਬੀ ਕਰੋੜ ਦੀ ਸਭ ਤੋਂ ਮਹਿੰਗੀ ਖੱਡ ਲੈ ਗਿਆ, ਲੇਕਿਨ ਅਮਰਿੰਦਰ ਸਿੰਘ ਦਾ ਮੂੰਹ ਬੰਦ ਹੈ, ਉਹਨੂੰ ਬਚਾ ਰਹੇ ਨੇ। ਉਹਨੇ ਪਿੰਡ ਜ਼ਮੀਨ, ਸਿਉਂਕ ਪਿੰਡ ਵਿੱਚ ਸਰਕਾਰੀ ਜ਼ਮੀਨ ਦੀ ਰਜਿਸਟਰੀ ਕਰਾ ਕੇ ਚਾਰ ਸੌ ਅਠਵੰਜਾ ਕਨਾਲ ਦੀਆਂ ਗਰਦੌਰੀਆਂ ਕਰਾ ਲਈਆਂ, ਲੇਕਿਨ ਅਮਰਿੰਦਰ ਸਿੰਘ ਉਹਨੂੰ ਬਚਾ ਰਹੇ ਨੇ। ਉਸ ਤੋਂ ਬਾਅਦ ਸਪੀਕਰ ਦਾ ਇਸ਼ੂ ਆ ਗਿਆ ਆਪਣਾ ਰਾਣਾ ਕੇਪੀ ਸਿੰਘ ਦਾ, ਕਿ ਉਹਦਾ ਜਵਾਈ ਵੀ ਮਾਈਨਿੰਗ ਮਾਫੀਆ ਵਾ, ਉਹਨਾਂ ਤੇ ਵੀ ਐਫ ਆਈ ਆਰ ਦਰਜ ਹੋਈ ਹੋਈ ਹੈ। ਔਰ ਇਸ ਤੋਂ ਇਲਾਵਾ ਅਸੀਂ ਪੰਜਾਬ ਦੇ ਕਿਸਾਨਾਂ ਦੀ ਖੁਦਕੁਸ਼ੀਆਂ ਦੀ ਗੱਲ ਕਰਨੀ ਸੀ। S Y L Sutlej Yamuna link ਦਾ ਬੜਾ ਵੱਡਾ ਫੈਸਲਾ ਆ ਰਿਹਾ ਗਿਆਰਾਂ ਜੁਲਾਈ ਨੂੰ ਸੁਪਰੀਮ ਕੋਰਟ ਆਫ ਇੰਡੀਆ, ਉਹ ਸਾਡੇ ਪੰਜਾਬ ਦੇ ਉਲਟ ਹੋਣਾ ਵਾ ਕਿ ਨਹਿਰ ਧੱਕੇ ਨਾਲ ਬਣਾਈ ਜਾਵੇ। ਔਰ ਉਹ ਇੱਕ ਸਿਮਰਜੀਤ ਬੈਂਸ ਨੇ ਪ੍ਰਾਈਵੇਟ ਮੈਂਬਰਸ ਬਿੱਲ ਮੂਵ ਕੀਤਾ ਸੀਗਾ। ਸਪੀਕਰ ਨੂੰ ਪਤਾ ਸੀਗਾ ਕਿ ਇਹਦੇ ਤੇ ਬਹਿਸ ਕਰਾਉਣੀ ਪੈਣੀ ਹੈ, ਔਰ ਉਹਦਾ ਉਹ ਕੋਈ ਛੋਟਾ ਮੋਟਾ ਮਾਮਲਾ ਨਹੀਂਗਾ। ਉਹਦੇ ਵਿੱਚ ਅਸੀਂ ਵੀਹ ਕਰੋੜ ਵੀਹ ਲੱਖ ਕਰੋੜ ਰੁਪਈਆ ਸਾਡਾ ਦੇਣਾ ਵਾ ਰਾਜਸਥਾਨ, ਹਰਿਆਣਾ ਤੇ ਦਿੱਲੀ ਵਾਲਿਆਂ ਸੂਬਿਆਂ ਨੇ। ਵੀਹ ਲੱਖ ਕਰੋੜ। ਕਿਸਾਨਾਂ ਦਾ ਕਰਜ਼ਾ ਹੈਗਾ ਇੱਕ ਲੱਖ ਕਰੋੜ ਔਰ ਪੰਜਾਬ ਸਰਕਾਰ ਤੇ ਕਰਜ਼ਾ ਹੈਗਾ ਦੋ ਲੱਖ ਕਰੋੜ, ਲੇਕਿਨ ਸਾਡਾ ਪੰਜਾਬ ਦਾ ਪਾਣੀ ਜਿਹੜਾ ਲੁੱਟਿਆ ਗਿਆ ਉਹ ਵੀਹ ਲੱਖ ਕਰੋੜ ਰੁਪਏ ਦਾ। ਔਰ ਨਸ਼ਿਆਂ ਦੀ ਗੱਲ, ਕਰਪਸ਼ਨ ਦੀ ਗੱਲ, ਜਦੋਂ ਅਸੀਂ ਸਾਰੀਆਂ ਗੱਲਾਂ ਕਰਨੀਆਂ ਤੇ ਹੁਣ ਇਹ ਚਾਹੁੰਦੇ ਨੇ ਕਿ ਇੱਥੇ ਬਿਲਡਿੰਗ ਦੇ ਅੰਦਰ ਵੀ ਨਾ ਵੜਨ, ਕਿਉਂਕਿ ਜਦੋਂ ਅਸੀਂ ਅੰਦਰ ਜਾਂਦੇ ਹਾਂ, ਅਸੀਂ ਜ਼ੋਰਦਾਰ ਤਰੀਕੇ ਨਾਲ ਨਾਅਰੇ ਲਾਉਂਦੇ ਹਾਂ, ਉੱਥੇ ਵੀ ਸਾਡੀ ਗੱਲ ਜਿਹੜੀ ਆ ਉਹ ਸੁਣੀ ਜਾਂਦੀ ਆ। ਹੁਣ ਇੰਨੇ ਤਾਨਾਸ਼ਾਹੀ ਤੋਂ ਉੱਤਰ ਆਏ ਨੇ ਸਪੀਕਰ ਤੇ ਕੈਪਟਨ ਅਮਰਿੰਦਰ ਸਿੰਘ ਕਿ ਸਾਨੂੰ ਬਿਲਡਿੰਗ ਦੇ ਬਾਹਰ ਹੀ ਇੱਥੇ ਰੋਕਤਾ ਔਰ ਆਪਣੀ ਪੁਲਿਸ ਦੀ ਫੌਜ ਪੂਰੀ ਲਾ ਕੇ ਧੱਕੇ ਮੁੱਕੇ ਕੀਤੇ, ਸਾਡੇ ਨਾਲ ਮਿਸਬਿਹੇਵ ਕੀਤਾ, ਸਾਡੇ ਨਾਲ ਮੈਨ ਹੈਂਡਲ ਕੀਤਾ। ਆ ਸਾਨੂੰ ਇੱਕ ਹੁਕਮ ਜਿਹਾ ਲਈ ਫਿਰਦੇ ਸੀਗੇ, ਇਹਦੇ ਤੇ ਕਿਸੇ ਸਪੀਕਰ ਦੇ ਸਾਈਨ ਨਹੀਂਗੇ, ਕੋਈ ਇਹਨਾਂ ਕੋਲ ਲੈਜੀਟੀਮੇਟ ਹੁਕਮ ਨਹੀਂਗਾ, ਜ਼ੁਬਾਨੀ ਕਲਾਮੀ। ਇਸ ਲਈ ਮੈਂ ਤਾਂ ਅਸੀਂ ਸਾਡਾ ਤਾਂ ਫਰਜ਼ ਇਹੀ ਆ ਕਿ ਅਸੀਂ ਭਾਵੇਂ ਬਾਹਰ ਬੈਠੇ ਆ, ਭਾਵੇਂ ਸਾਨੂੰ ਇੱਥੋਂ ਚੁੱਕ ਕੇ ਥਾਣੇ ਭੇਜ ਦੇਣ, ਸਾਡੇ ਤੇ ਕੋਈ ਝੂਠਾ ਪਰਚਾ ਦਰਜ ਕਰ ਦੇਣ, ਲੇਕਿਨ ਪੰਜਾਬ ਦੇ ਇਸ਼ੂਜ਼ ਦੀ ਗੱਲ ਬੈਂਸ, ਖਹਿਰਾ, ਆਮ ਆਦਮੀ ਪਾਰਟੀ ਉਠਾਉਂਦੀ ਰਹੇਗੀ। ਔਰ ਸਾਡਾ ਇਹ ਮੰਨਣਾ ਵਾ ਕਿ ਗਿਆਰਾਂ ਜੁਲਾਈ ਨੂੰ ਜਦੋਂ ਸਤਲੁਜ ਯਮੁਨਾ ਨਹਿਰ ਦਾ ਫੈਸਲਾ ਆਵੇਗਾ, ਸਾਨੂੰ ਕੋਈ ਠੋਸ ਫੈਸਲਾ ਲੈਣਾ ਪਵੇਗਾ ਪੰਜਾਬ ਦੇ ਹੱਕ ਵਿੱਚ। ਅਸੀਂ ਆਪਣੀ ਪਾਰਟੀ 'ਚ ਵੀ ਰਾਏ ਰੱਖਾਂਗੇ, ਲੋਕ ਇਨਸਾਫ ਪਾਰਟੀ ਨਾਲ ਵੀ ਰਾਏ ਕਰਾਂਗੇ। ਅਗਰ ਕੋਈ ਐਂਟੀ ਪੰਜਾਬ ਫੈਸਲਾ ਆਇਆ ਤਾਂ ਸਾਨੂੰ ਕੋਈ ਮੋਰਚਾ ਨਾ ਲਾਉਣਾ ਪਵੇ ਪੰਜਾਬ ਦੀ ਖਾਤਰ, ਪੰਜਾਬ ਦੇ ਪਾਣੀਆਂ ਦੀ ਖਾਤਰ, ਅਸੀਂ ਉਹਦੇ ਤੇ ਵੀ ਵਿਚਾਰ ਕਰਾਂਗੇ, ਕਿਉਂਕਿ ਅੰਦਰ ਤਾਂ ਇਹਨਾਂ ਨੇ ਬਹਿਸ ਹੋਣ ਨਹੀਂ ਦਿੱਤੀ।
ਸੋਲਾਂ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਇਸ ਹਾਊਸ ਨੇ, ਇਕੱਠੇ ਸਾਰੀਆਂ ਪਾਰਟੀਆਂ ਨੇ, ਕਿ ਕੇਂਦਰ ਦੀ ਸਰਕਾਰ ਨੂੰ ਲਿਖਿਆ ਜਾਵੇ ਕਿ ਸਾਨੂੰ ਵੀਹ ਲੱਖ ਕਰੋੜ ਰੁਪਈਆ ਸਾਡਾ ਜਿਹੜਾ ਬਣਦਾ ਪੰਜਾਬ ਦੇ ਪਾਣੀਆਂ ਦਾ ਰਾਈਪੇਰੀਅਨ ਲਾਜ਼ ਦੇ ਮੁਤਾਬਕ ਸਾਨੂੰ ਪੈਸਾ ਦਵਾਇਆ ਜਾਵੇ, ਰਾਇਲਟੀ ਦਵਾਈ ਜਾਵੇ। ਅੱਜ ਤੱਕ ਨਹੀਂ ਲਿਖਿਆ, ਨਾ ਅਕਾਲੀ ਲਿਖ ਕੇ ਗਏ, ਨਾ ਕਾਂਗਰਸੀ ਲਿਖ ਕੇ ਗਏ। ਸੋ ਜਿਹੜੇ ਬਰਨਿੰਗ ਇਸ਼ੂਜ਼, ਅੱਜ ਹੁਣ ਕਪੂਰਥਲੇ ਦੇ ਵਿੱਚ ਇੱਕ ਪੰਜ ਮੈਂਬਰਾਂ ਨੇ ਗੁਰਬਤ ਦੀ ਕਾਰਨ ਆਤਮ ਹੱਤਿਆ ਕਰ ਲਈ ਹੈ। ਮੇਨ ਮੁਖੀਆ ਪਰਿਵਾਰ ਨੇ ਆਪਣੇ ਬੱਚਿਆਂ ਨੂੰ ਜਾਂ ਆਪਣੇ ਭੈਣ ਭਰਾਵਾਂ ਨੂੰ ਖਾਣੇ ਦੇ ਵਿੱਚ ਜ਼ਹਿਰ ਮਿਲਾ ਕੇ ਦੇਤੀ ਔਰ ਉਹ ਨੋਟ ਛੱਡ ਕੇ ਗਿਆ ਵਾ ਕਿ ਅਸੀਂ ਇੰਨੇ ਗਰੀਬ ਆ ਔਰ ਆਏ ਵੀ ਬਾਹਰੋਂ ਸੀ ਵਿਚਾਰੇ, ਕਿ ਸਾਡੀ ਸਾਡੇ ਲਈ ਜ਼ਿੰਦਗੀ ਪੰਜਾਬ ਦੇ ਵਿੱਚ ਬਸਰ ਕਰਨੀ ਬਹੁਤ ਮੁਸ਼ਕਲ ਹੈ। ਚੰਦ ਦਿਨ ਪਹਿਲਾਂ ਲੁਧਿਆਣੇ ਦੇ ਬਿਜ਼ਨਸਮੈਨ ਨੇ ਇੱਕ ਆਤਮ ਹੱਤਿਆ ਕੀਤੀ ਸੀਗੀ। ਕਿਸਾਨ ਇਹਨਾਂ ਨੇ ਫਰਜ਼ੀ ਜਾਂ ਇੱਕ ਲੋਨ ਵੇਵਰ ਕੀਤਾ, ਇੱਕ ਲੱਖ ਕਰੋੜ ਦਾ ਕਰਜ਼ਾ ਤੇ ਪੰਦਰਾਂ ਸੌ ਕਰੋੜ ਰੁਪਈਆ ਮਾਫ ਕਰਕੇ ਕਿਸਾਨਾਂ ਦਾ, ਤੇ ਉਹ ਕੀ ਕਹਿੰਦੇ ਹੁੰਦੇ ਆ ਕਿ ਚੀਚੀ ਨੂੰ ਖੂਨ ਲਾ ਕੇ ਤੇ ਅੱਜ ਕਾਂਗਰਸ ਸਰਕਾਰ ਹੀਰੋ ਬਣ ਰਹੀ ਹੈ। ਅੱਜ ਵੀ ਪੰਜਾਬ ਦੇ ਵਿੱਚ ਦੋ ਕਿਸਾਨਾਂ ਨੇ ਆਤਮ ਹੱਤਿਆ ਕੀਤੀ ਹੈ। ਅਗਰ ਕਿਸਾਨਾਂ ਨੂੰ ਯਕੀਨ ਹੁੰਦਾ ਕਿ ਕਾਂਗਰਸ ਸਾਡੇ ਲਈ ਵਾਕਈ ਵਚਨਬੱਧ ਹੈ ਤੇ ਸਾਡਾ ਮਸਲਾ ਹੱਲ ਕਰੂਗੀ, ਕਿਉਂ ਆਤਮ ਹੱਤਿਆ ਕਰ ਰਹੇ ਨੇ? ਇਸ ਲਈ ਇਹ ਸਾਰੇ ਜਿਹੜਾ ਚੁਫੇਰੇ ਅੱਗ ਲੱਗੀ ਪਈ ਆ ਔਰ ਲੁੱਟ ਖਸੁੱਟ ਹੋ ਰਹੀ ਆ। ਸਪੀਕਰ ਨੂੰ ਪਤਾ ਕਿ ਸਾਰੀਆਂ ਭਖਦੀਆਂ ਗੱਲਾਂ ਅੰਦਰ ਹੋਣੀਆਂ, ਜਿੱਦਾਂ ਬੈਂਸ ਸਾਹਿਬ ਨੇ ਕਿਹਾ ਕਿ ਨਰਮ ਨਰਮ ਗੱਲਾਂ ਪੁੱਛੀ ਚੱਲੋ ਕਿ ਫਲਾਣੇ ਪਿੰਡ ਦੀ ਸੜਕ ਟੁੱਟੀ ਹੋਈ ਜੀ ਕਦੋਂ ਬਣਾ ਦਿਓਗੇ ਜੀ, ਫਲਾਣੇ ਪਿੰਡ ਨੂੰ ਬਿਜਲੀ ਨਹੀਂ ਆ ਰਹੀ ਜੀ ਕਦੋਂ ਦੇ ਦਿਓਗੇ ਜੀ, ਸਾਨੂੰ ਜੀ ਆਟਾ ਦਾਲ ਦੀ ਸਕੀਮ ਨਹੀਂ ਮਿਲ ਰਹੀ ਸਾਨੂੰ ਕਦੋਂ ਦੇ ਦਿਓਗੇ ਜੀ। ਕੋਈ ਪ੍ਰੋਬਲਮ ਨਹੀਂ, ਅੰਦਰ ਗੱਲ ਕਰ ਸਕਦੇ। ਲੇਕਿਨ ਜਦੋਂ ਅਸੀਂ ਕਰਪਸ਼ਨ, ਐਸ ਵਾਈ ਐਲ, ਕਿਸਾਨਾਂ ਦੀ ਆਤਮ ਹੱਤਿਆ, ਨਸ਼ੇ ਔਰ ਜਿਹੜਾ ਮਾਫੀਆ ਆਪਰੇਸ਼ਨ ਜਾਂ ਅਕਾਲੀ ਤੇ ਕਾਂਗਰਸ ਦਾ ਜਦੋਂ ਨੰਗਾ ਕਰਦੇ ਆ, ਉੱਥੇ ਆਣ ਕੇ ਇਹ ਮਰ ਜਾਂਦੇ ਨੇ। ਸੋ ਅਸੀਂ ਇਸ ਗੱਲ ਨੂੰ ਅੱਜ ਡਟ ਕੇ ਕੰਡੈਮ ਕਰਦੇ ਬੈਠੇ ਆ। ਸਾਨੂੰ ਭਾਵੇਂ ਜੇਲ੍ਹ ਭੇਜ ਦੇਣ, ਭਾਵੇਂ ਕਿਤੇ ਭੇਜ ਦੇਣ, ਲੇਕਿਨ ਲੋਕਾਂ ਦੀ ਹਕੂਕ ਦੀ ਆਵਾਜ਼ ਸਦਾ ਲੱਗਦੀ ਰਹੇਗੀ। ਪੰਜਾਬ ਸਰਕਾਰ ਪੰਜਾਬ ਸਰਕਾਰ ਪੱਖਪਾਤੀ ਸਪੀਕਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Thank you, ਬਹੁਤ ਬਹੁਤ ਸ਼ੁਕਰੀਆ।
ਵਿੱਚ ਪੈ ਗਿਆ, ਬਿਜ਼ੀ ਸੀ। ਪਰ ਅੱਜ ਮੈਂ ਤੁਹਾਨੂੰ ਇੱਕ, ਆਮ ਤੌਰ ਤੇ ਮੈਂ ਕੋਈ ਨਾ ਕੋਈ ਪੰਜਾਬ ਨਾਲ ਰਿਲੇਟਡ ਮਸਲਿਆਂ ਬਾਰੇ ਤੁਹਾਡੇ ਨਾਲ ਗੱਲ ਕਰਦਾ, ਪਰ ਅੱਜ ਇੱਕ ਥੋੜ੍ਹੀ ਜਿਹੀ ਖੁਸ਼ਖਬਰੀ ਜਿਹੜੀ ਹੈ ਉਹ ਦੇਣ ਵਾਸਤੇ ਮੈਂ ਤੁਹਾਡੇ ਨਾਲ ਲਾਈਵ ਹੋਇਆ ਕਿ ਪਿਛਲੇ ਦਿਨੀ ਤੁਸੀਂ Facebook ਤੇ ਵੀਡੀਓ ਦੇਖੀ ਹੋਣੀ ਕਿ ਇੱਕ ਜਗ੍ਹਾ ਤੇ ਸਾਊਦੀ ਅਰਬ ਦੇ ਵਿੱਚ ਪੰਜਾਬੀ ਮੁੰਡੇ ਸਟਕ ਹੋ ਗਏ, ਫਸੇ ਹੋਏ ਸੀ। ਉਹਨਾਂ ਨੂੰ ਤਨਖਾਹ ਵੀ ਨਹੀਂ ਮਿਲ ਰਹੀ ਸੀ, ਰੋਟੀ ਪਾਣੀ ਵੀ ਨਹੀਂ ਮਿਲ ਰਿਹਾ ਸੀ। ਉਹਨਾਂ ਨੇ ਵੀਡੀਓ ਦੇ ਵਿੱਚ ਦਿਖਾਇਆ ਵੀ ਸੀ, ਮੈਂ ਵੀਡੀਓ ਵੀ ਦਿਖਾ ਸਕਦਾ ਤੁਹਾਨੂੰ ਕਿ ਅਸੀਂ ਤਾਂ ਜੀ, ਮੇਰਾ ਮੇਰਾ ਨਾਮ ਵੀ ਉਹਦੇ ਵਿੱਚ ਲੈ ਰਹੇ ਸੀ ਉਹ ਕਿ ਜੀ ਜਿਵੇਂ ਆ ਆ ਤੁਸੀਂ ਜਿਹੜੀ ਵੀਡੀਓ ਮੈਂ ਦਿਖਾ ਸਕਦਾ ਤੁਹਾਨੂੰ,
ਸਤਿ ਸ਼੍ਰੀ ਅਕਾਲ ਜੀ, ਮਾਨਯੋਗ ਭਗਵੰਤ ਮਾਨ ਜੀ। ਆਹ ਦੇਖੋ ਜੀ, ਬੰਦੇ ਸਾਊਦੀ ਅਰਬ ਦੇ ਵਿੱਚ ਜੋ ਕਿ ਆਲਾਮਰ ਵਾਲਿਆਂ ਨੇ ਫਸਾਏ ਹੋਏ ਆ ਜੀ। ਢਾਈ ਢਾਈ ਮਹੀਨੇ ਤੋਂ ਇਹ ਮੁੰਡਿਆਂ ਨੂੰ ਕੋਈ ਰੋਟੀ ਨਹੀਂ, ਕੋਈ ਖਰਚਾ ਪਾਣੀ ਨਹੀਂ, ਕੋਈ ਪੈਸਾ ਨਹੀਂ ਮਿਲ ਰਿਹਾ।
ਪਰਿਵਾਰ ਦੇ ਚੰਗੇ ਭਵਿੱਖ ਦੇ ਲਈ ਵਿਦੇਸ਼ੀ ਸਰਜ਼ਮੀਨ ਤੇ ਗਏ ਪੰਜਾਬੀਆਂ ਦੇ ਨਾਲ ਕੀ ਹੋ ਰਿਹਾ ਹੈ, ਇਹ ਵੀਡੀਓ ਇਸ ਦੀ ਗਵਾਹੀ ਭਰ ਰਿਹਾ ਹੈ।
ਵੱਖ ਵੱਖ ਏਜੰਟਾਂ ਨੇ ਅਲਵਤਨੀਆਂ ਦੇ ਵਿੱਚ ਭੇਜਿਆ ਸੀਗਾ। ਅਲਵਤਨੀਆਂ ਦਾ ਨਾਂ ਲੈ ਕੇ ਸਾਰਿਆਂ ਕੋਲ ਡੇਢ ਡੇਢ ਲੱਖ ਰੁਪਈਆ ਲੈ ਕੇ ਤੇ ਸਾਨੂੰ ਇੱਥੇ ਸਾਊਦੀ ਅਰਬ ਕੰਮ ਵਾਸਤੇ ਭੇਜਿਆ ਸੀ। ਤੇ ਸਾਨੂੰ ਇੱਥੇ ਇਹਨਾਂ ਨੇ ਬੰਦੇ ਜਿਹੜੇ ਰੈਂਟਰ ਤੇ ਕੰਮ ਕਰਾਉਂਦੇ ਆਏ, ਇਹ ਬੰਦੇ ਗਾੜੀ ਕੰਪਨੀਆਂ ਨੂੰ ਬੰਦੇ ਸਪਲਾਈ ਕਰਦੇ, ਸਪਲੇਅਰ ਕੋਲ ਭੇਜਤਾ ਤੇ ਸਪਲੇਅਰ ਕਹਿੰਦਾ ਜੀ ਸਾਡੇ ਕੋਲ ਹੁਣ ਕੰਮ ਨਹੀਂ ਹੈਗਾ ਕੋਈ ਵੀ, ਢਾਈ ਮਹੀਨੇ ਸਾਨੂੰ ਹੋ ਗਏ ਆ, ਨਾ ਇਹਨੇ ਕੋਈ ਖਰਚਾ ਦਿੱਤਾ ਵਾ, ਨਾ ਇਹਨੇ ਕੋਈ ਸਾਨੂੰ ਤਨਖਾਹ ਦਿੱਤੀ, ਨਾ ਕੰਮ ਦਿੱਤਾ ਵਾ।
ਪੈਸੇ ਦੇ ਕੇ ਚੰਗੀ ਨੌਕਰੀ ਦੀ ਆਸ ਵਿੱਚ ਵਿਦੇਸ਼ ਗਏ ਪੰਜਾਬੀ ਨੌਜਵਾਨ ਸਾਊਦੀ ਅਰਬ ਜਿਹੇ ਮੁਲਕਾਂ ਵਿੱਚ ਗੁਲਾਮਾਂ ਵਰਗੀ ਜ਼ਿੰਦਗੀ ਬਤੀਤ ਕਰ ਰਹੇ ਨੇ।
ਕਿਸੇ ਦੇ ਮੁੰਡੇ ਦੇ ਕੋਲ ਕੋਈ ਪਾਸਪੋਰਟ ਨਹੀਂ, ਕੋਈ ਸੁਣਵਾਈ ਨਹੀਂ ਇਹਨਾਂ ਦੀ, ਕੋਈ ਕੁਛ ਨਹੀਂ ਹੋ ਰਿਹਾ ਜੀ। ਸਾਰੇ ਆ ਦੇਖੋ ਪਰੇਸ਼ਾਨੀ 'ਚ ਆ, ਰਾਤ ਨੂੰ ਦੋ ਵਜੇ ਰੋਟੀ ਮਿਲਦੀ ਆ। ਠੀਕ ਆ ਜੀ, ਆ ਇੱਕ ਰੂਮ ਦਿੱਤਾ ਆ, ਇਹਦੇ ਵਿੱਚ ਇੰਨੇ ਮੁੰਡੇ ਆ ਜੀ।
ਵੀਡੀਓ ਦੇ ਵਿੱਚ ਚੌਵੀ ਨੌਜਵਾਨ ਇੱਕ ਨਿੱਕੇ ਜਿਹੇ ਕਮਰੇ ਦੇ ਵਿੱਚ ਬੈਠੇ ਨਜ਼ਰ ਆ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਨੂੰ ਮਦਦ ਦੀ ਅਪੀਲ ਕਰ ਰਹੇ ਨੇ।
ਤੁਸੀਂ ਭਗਵੰਤ ਮਾਨ ਸਿੰਘ ਜੀ, ਤੁਸੀਂ ਅੱਗੇ ਵੀ ਬਹੁਤ ਜ਼ਿਆਦਾ ਬੰਦਿਆਂ ਨੂੰ ਏਦਾਂ ਮੁਸ਼ਕਲਾਂ ਚੋਂ ਕੱਢਿਆ ਵਾ। ਅਸੀਂ ਤੁਹਾਡੇ ਗਾੜੀ ਹੱਥ ਜੋੜ ਕੇ ਸਾਰੇ ਬੰਦੇ ਬੇਨਤੀ ਕਰਦੇ ਹਾਂ ਜੀ, ਤੁਸੀਂ ਮੈਡਮ ਸੁਸ਼ਮਾ ਸਵਰਾਜ ਜੀ ਨਾਲ ਬੇਨ- ਅਹ ਗੱਲ ਕਰਕੇ ਤੇ ਸਾਡਾ ਕੋਈ ਹੱਲ ਕਰੋ ਜੀ।
ਇਹਨਾਂ ਨੌਜਵਾਨਾਂ ਦੇ ਵੱਲੋਂ ਉਹਨਾਂ ਨੂੰ ਬਾਹਰ ਭੇਜਣ ਵਾਲੇ ਏਜੰਟ ਅਤੇ ਜਿਸ ਕੰਪਨੀ ਦੇ ਵਿੱਚ ਉਹ ਕੰਮ ਕਰ ਰਹੇ ਨੇ ਉਸ ਦੀ ਵੀ ਜਾਣਕਾਰੀ ਦਿੱਤੀ ਗਈ ਤੇ ਨਾਲ ਹੀ ਇਹ ਨੌਜਵਾਨ ਆਪਣੇ ਮਾੜੇ ਹਾਲਾਤਾਂ ਦਾ ਵੀ ਜ਼ਿਕਰ ਕਰ ਰਹੇ ਨੇ।
ਦੋਸਤੋ, ਇਹਨਾਂ ਨੇ ਮੇਰੇ ਨਾਮ ਤੇ ਵੀਡੀਓ ਪਾਈ
ਵੱਖ ਵੱਖ ਏਜੰਟ।
ਕਿ ਭਗਵੰਤ ਮਾਨ ਜੀ ਸਾਡੀ ਜ਼ਿੰਦਗੀ ਬਚਾਓ। ਮੇਰਾ ਫਰਜ਼ ਬਣਦਾ ਜੀ, ਮੈਂ ਲੋਕਾਂ ਦੁਆਰਾ ਚੁਣਿਆ ਹੋਇਆ, ਭਾਵੇਂ ਕਿ ਇਹ ਮੇਰੇ ਹਲਕੇ ਦੇ ਨਹੀਂ ਹੈਗੇ। ਇਹਨਾਂ ਮੁੰਡਿਆਂ ਚੋਂ ਪੰਜ ਮੁੰਡੇ ਹੁਸ਼ਿਆਰਪੁਰ ਦੇ ਨੇ ਤੇ ਚਾਰ ਅੰਮ੍ਰਿਤਸਰ ਦੇ ਨੇ, ਹੈ ਨਾ, ਤੇ ਬਾਕੀ
ਹਾਂਜੀ। ਹਾਂਜੀ। ਗੁਰਦਾਸਪੁਰ ਦੇ ਨੇ ਕੁਛ।
ਗੁਰਦਾਸਪੁਰ ਦੇ ਨੇ, ਇੱਕ ਮੋਹਾਲੀ ਦਾ,
ਹਾਂਜੀ, ਯੂਪੀ ਦਾ ਵੀ ਹੈ ਜੀ।
ਇੱਕ ਯੂਪੀ ਦਾ ਵੀ ਹੈ, ਇੱਕ ਰਾਜਸਥਾਨ।
ਰਾਜਸਥਾਨ ਦਾ ਵੀ ਹੈ ਜੀ।
ਅਸੀਂ ਇਹਨਾਂ ਦੇ ਪਾਸਪੋਰਟ ਮੰਗਾ ਕੇ ਵਿਦੇਸ਼ ਮੰਤਰਾਲੇ ਨੂੰ ਇਹ ਸਾਰੀ ਵੀਡੀਓ ਭੇਜਤੀ ਕਿ ਜੀ ਇਸ ਤਰ੍ਹਾਂ ਜਿਹੜਾ ਆਪਣੇ ਦੇਸ਼ ਦੇ ਨਾਗਰਿਕ ਜਿਹੜੇ ਨੇ ਫਸੇ ਹੋਏ ਨੇ, ਏਜੰਟਾਂ ਨੇ ਧੋਖਾ ਕਰ ਲਿਆ ਉਹਨਾਂ ਨਾਲ, ਉਹਨਾਂ ਨੂੰ ਸੁਪਨੇ ਹੋਰ ਦਿਖਾਤੇ ਤੇ ਜਾ ਕੇ ਉੱਥੇ ਪਤਾ ਲੱਗਿਆ ਕਿ ਉਹ ਕੰਮ ਨਹੀਂ ਉਸ ਤਰ੍ਹਾਂ ਦਾ ਸੀ ਜਿਸ ਤਰ੍ਹਾਂ ਦੇ ਉਹਨਾਂ ਤੋਂ ਪੈਸੇ ਲੈ ਗਏ ਸੀ ਜਾਂ ਵਟਐਵਰ। ਤੇ ਇਹ ਵੀਡੀਓ ਆਈ, ਚਲੋ ਮੇਰੇ ਤੇ ਉਮੀਦ ਕੀਤੀ ਉਹਨਾਂ ਨੇ, ਮੈਨੂੰ ਮੈਂ ਖੁਸ਼ੀ ਨਹੀਂ ਕਹੂੰਗਾ ਇਸ ਗੱਲ ਦੀ। ਚਲੋ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਜੀ ਸਾਨੂੰ ਬਚਾ ਲਓ ਤੁਸੀਂ ਇਹ ਤੋਂ ਪਹਿਲਾਂ ਵੀ, ਕਿਉਂਕਿ ਇਸ ਤੋਂ ਪਹਿਲਾਂ ਵੀ ਅਸੀਂ ਬਹੁਤ ਸਾਰੇ, ਮੇਰੇ ਖਿਆਲ 'ਚ ਹਜ਼ਾਰਾਂ ਤੋਂ ਹੀ ਉੱਪਰ ਹੋਣੇ ਮੁੰਡੇ ਜਿਹੜੇ ਫਸੇ ਹੋਏ ਨੇ ਐਦਾਂ ਧੋਖੇਬਾਜ਼ ਏਜੰਟਾਂ ਦੇ ਚੱਕਰਾਂ 'ਚ, ਜਿਨ੍ਹਾਂ ਦੇ ਪਾਸਪੋਰਟ ਜ਼ਬਤ ਕਰ ਲਏ ਗਏ ਨੇ, ਜਿਹੜੇ ਗੁਲਾਮਾਂ ਵਾਂਗੂ ਜ਼ਿੰਦਗੀ ਬਤੀਤ ਕਰਨ ਤੇ ਮਜਬੂਰ ਹੋ ਗਏ ਸੀਗੇ, ਉਹਨਾਂ ਨੂੰ ਅਸੀਂ ਬਚਾ ਕੇ ਲਿਆਂਦਾ। ਤੇ ਇਹਨਾਂ ਮੁੰਡਿਆਂ ਦਾ ਜਦੋਂ ਫੋਨ ਆਇਆ ਤਾਂ ਮੈਂ ਇਮੀਡੀਏਟਲੀ ਜਿਹੜਾ ਵਿਦੇਸ਼ ਮੰਤਰਾਲੇ ਨਾਲ ਸੰਪਰਕ ਕੀਤਾ, ਇਹ ਵੀਡੀਓ ਭੇਜੀ, ਉਹਨਾਂ ਮੁੰਡਿਆਂ ਦੇ ਪਾਸਪੋਰਟਾਂ ਦੇ ਨੰਬਰ ਭੇਜੇ ਤੇ ਮੈਂ ਖੁਸ਼ਖਬਰੀ ਤੁਹਾਨੂੰ ਦੱਸਣ ਲੱਗਿਆ ਕਿ ਇਹ ਮੁੰਡੇ, ਇਹ ਸਾਰੇ ਦੇ ਸਾਰੇ ਮੁੰਡੇ ਅੱਜ ਸਾਊਦੀ ਅਰਬ ਚੋਂ ਫਲਾਈਟ ਲੈਣ ਲੱਗੇ ਨੇ ਤੇ ਸਾਰਿਆਂ ਦੀ ਫਲਾਈਟ ਜਿਹੜੀ ਹੈ ਉਹ ਅੱਜ ਹੋਣ ਲੱਗੀ ਹੈ ਤੇ ਸਾਰੇ ਕੱਲ ਨੂੰ ਬੰਬੇ, ਇਹਨਾਂ ਦੀ ਸਾਊਦੀ ਤੋਂ ਬੰਬੇ ਦੀ ਫਲਾਈਟ ਹੋਊਗੀ ਤੇ ਉਸ ਤੋਂ ਬਾਅਦ ਇਹ ਪਰਸੋਂ ਨੂੰ ਇਹ ਆਪਣੇ ਘਰੇ ਪਹੁੰਚ ਜਾਣਗੇ। ਮੈਂ ਇਸ ਗੱਲ ਲਈ ਆਪਣੇ ਆਪ ਨੂੰ ਵੀ ਸਕੂਨ ਮਹਿਸੂਸ ਕਰਦਾ ਕਿ ਚਲੋ ਜੇ ਕਿਸੇ ਨੇ ਮੇਰਾ ਨਾਮ ਲੈ ਕੇ ਕੋਈ ਰਿਕੁਐਸਟ ਕੀਤੀ ਤਾਂ ਮੈਨੂੰ ਚੰਗਾ ਲੱਗਦਾ ਕਿ ਮੈਂ ਉਹ ਕੰਮ ਕਰਨ ਦੇ, ਮੈਂ ਉਹ ਫਰਜ਼ ਨਿਭਾਉਣ ਦੇ ਕਾਬਿਲ ਹੋ ਗਿਆ। ਭਾਵੇਂ ਕਿ ਇਹਨਾਂ ਦੇ ਵਿੱਚ ਇੱਕ ਵੀ ਸੰਗਰੂਰ ਜ਼ਿਲ੍ਹੇ ਦਾ ਨਹੀਂ ਹੈਗਾ, ਵੋਟਾਂ ਸੰਗਰੂਰ ਜ਼ਿਲ੍ਹੇ ਨੇ ਵਾਲਿਆਂ ਨੇ ਪਾਈਆਂ ਮੈਨੂੰ, ਸੰਗਰੂਰ ਵਾਲਿਆਂ ਨੇ ਮੈਨੂੰ ਐਮਪੀ ਬਣਾਇਆ, ਪਰ ਦਸਤਖਤ ਕਰਨ ਜੋਗਾ ਮੈਨੂੰ ਸੰਗਰੂਰ ਵਾਲਿਆਂ ਨੇ ਬਣਾਇਆ, ਪਰ ਜੇ ਜਿੱਥੇ ਵੀ ਮੇਰੇ ਦਸਤਖਤ ਕਰਨ ਨਾਲ ਜਾਂ ਮੇਰੇ ਫੋਨ ਕਰਨ ਨਾਲ ਕਿਸੇ ਦੀ ਜਾਨ ਬਚਦੀ ਹੈ ਤਾਂ ਮੈਂ ਆਪਣੇ ਆਪ ਨੂੰ ਇਸ ਮਾਮਲੇ 'ਚ ਇਹ ਸਮਝਦਾ ਕਿ ਰੱਬ ਨੇ ਮੇਰੀ ਡਿਊਟੀ ਜਿਹੜੀ ਲਾਈ ਹੈ ਮੈਂ ਉਹ ਪੂਰੀ ਕਰ ਰਿਹਾ। ਤੇ ਇਹ ਮੁੰਡੇ, ਇਹ ਸਾਰੇ ਦੇ ਸਾਰੇ ਮੁੰਡੇ ਜਿਹੜੇ ਨੇ ਉਹ ਪੰਜਾਬ ਪਰਸੋਂ ਨੂੰ ਪਹੁੰਚ ਜਾਣਗੇ। ਕੋਸ਼ਿਸ਼ ਕਰਾਂਗੇ ਕਿ ਇਹਨਾਂ ਨਾਲ ਤੁਹਾਡੀ ਲਾਈਵ ਗੱਲਬਾਤ ਕਰਾਈ ਜਾਵੇ ਧੋਖੇਬਾਜ਼ ਏਜੰਟਾਂ ਤੋਂ ਬਚਣ ਵਾਸਤੇ ਕਿ ਕਿਵੇਂ ਇਹ ਫਸ ਗਏ ਸੀ, ਕਿਉਂਕਿ ਇਹ ਜ਼ਿਆਦਾ ਦੱਸ ਸਕਦੇ ਨੇ ਕਿ ਕਿਵੇਂ ਇਹਨਾਂ ਨੂੰ ਸੁਪਨੇ ਦਿਖਾਏ ਗਏ ਸ਼ੇਖ ਚਿੱਲੀ ਵਾਲੇ ਕਿ ਤੁਸੀਂ ਉਹ ਕਰ ਲਓਗੇ, ਆਹ ਕਰ ਲਓਗੇ। ਉਹ ਤੋਂ ਬਾਅਦ ਕਿਵੇਂ ਲੋਕਲ ਏਜੰਟਾਂ ਨੇ ਦਿੱਲੀ ਦੇ ਏਜੰਟਾਂ ਨੂੰ ਵੇਚਿਆ, ਦਿੱਲੀ ਵਾਲਿਆਂ ਨੇ ਬੰਬੇ ਵਾਲਿਆਂ ਨੂੰ ਵੇਚਿਆ, ਬੰਬੇ ਵਾਲਿਆਂ ਨੇ ਸਾਊਦੀ ਅਰਬ ਦੇ ਵਿੱਚ ਵੇਚਿਆ। ਸੋ ਇਹ ਸਾਰਾ ਕੁਝ ਤੁਹਾਨੂੰ ਅਸੀਂ ਜਦੋਂ ਇਹ ਮੁੰਡੇ ਆ ਗਏ ਉਦੋਂ ਦਿਖਾਵਾਂਗੇ। ਪਰ ਇਹ ਖੁਸ਼ਖਬਰੀ ਹੈ ਕਿ ਇਹ ਮੁੰਡੇ ਹੁਣ ਆਪਣੇ ਆਪਣੇ ਘਰਾਂ 'ਚ ਵਾਪਸ ਆ ਰਹੇ ਨੇ। ਇਨਕਲਾਬ ਜਿੰਦਾਬਾਦ।